ਸਤਯੁਗ ਵਿੱਚ ਮਨੁੱਖਾਂ ਦੇ ਸੁਭਾਅ ਸੰਤੋਖੀ ਸਨ, ਲੋਭੀ ਨਾ ਸੀ। ਧਰਮੀ ਲੋਕ ਸਨ। ਧਰਮੀ ਲੋਕ ਕੁਦਰਤੀ ਗੱਲ ਹੈ, ਧਰਮੀ ਉਹ ਹੈ ਜਿਹੜਾ ਸੰਤੋਖੀ ਹੈ। ਲੋਭੀ ਪੁਰਖ ਧਰਮੀ ਹੋ ਨਹੀਂ ਸਕਦਾ, ਚਾਹੇ ਵੇਦ ਪੜ੍ਹ ਲਓ, ਚਾਹੇ ਗੁਰੂ ਗ੍ਰੰਥ ਸਾਹਿਬ ਜੀ ਪੜ੍ਹ ਲਓ, ਕਿਉਂਕਿ ਲੋਭੀ ਕਿਸੇ ਦਾ ਮਿੱਤਰ ਦੱਸਿਆ ਹੀ ਨਹੀਂ ਹੈ। ਜਿਹੜਾ ਲੋਭੀ ਹੈ ਉਹ ਕਿਸੇ ਦਾ ਸਕਾ ਨਹੀਂ ਹੈ। ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦਾ ਜ਼ਿਕਰ ਹੈ, ਲੋਭੀ ਕਾ ਵੇਸਾਹੋ ਨਾ ਕੀਜੈ ਜੇ ਕਾ ਪਰ ਵਸਾਏ, ਅੰਤ ਕਾਲ ਤਿੱਥੇ ਤੋਹੇ ਜਿੱਥੇ ਹੱਥ ਨਾ ਪਾਏ। ਜਦੋਂ ਲੋਭੀ ਬੰਦੇ ਵੱਧ ਜਾਣ ਤੇ ਸੰਤੋਖ ਘਟ ਜਾਂਦਾ, ਜਦੋਂ ਸੰਤੋਖ ਵੱਧ ਜਾਵੇ ਤੇ ਲੋਭੀ ਘਟ ਜਾਂਦੇ। ਸਤਯੁਗ ਤਾਂ ਕਹਿੰਦੇ ਸੀ, ਉਦੋਂ ਸੰਤੋਖੀ ਬੰਦੇ ਸੀ, ਸਾਰੇ ਧਰਮ ਨਾਲ ਜੁੜੇ ਹੋਏ ਸੀ, ਸਤਯੁਗ ਸੀ। ਧਰਮੀ ਪੁਰਖ ਦੇ ਅੰਦਰ ਮਤਸਬ ਨਹੀਂ, ਧਰਮੀ ਪੁਰਖ ਦੇ ਅੰਦਰ ਝਗੜਾ ਨਹੀਂ, ਧਰਮੀ ਪੁਰਖ ਦੇ ਅੰਦਰ ਕੋਈ ਲੋਭ ਲਾਲਸਾ, ਕੋਈ ਮੋਹ ਮਮਤਾ ਨਹੀਂ ਹੈ। ਜਦੋਂ ਐਸਾ ਸਮਾਂ ਵਰਤ ਜਾਵੇ ਉਸ ਨੂੰ ਕਹਿੰਦੇ ਆ ਸਤਯੁਗ। ਕਿਸੇ ਦਾ ਹੱਕ ਨਹੀਂ ਖਾਣਾ, ਕਿਸੇ ਦੀ ਚੀਜ਼ ਨੂੰ ਹਥਿਆਉਣਾ ਨਹੀਂ, ਕਿਸੇ ਨੂੰ ਦੁਸ਼ਮਣ ਮਿੱਤਰ ਤਾਂ ਹੀ ਮਨੁੱਖ ਮੰਨਦਾ ਜਦੋਂ ਲੋਭ ਦੀ ਅੰਸ਼ ਉਹਦੇ ਅੰਦਰ ਵਸਦੀ ਹੈ। ਸਤਯੁਗ ਰਥ ਸੰਤੋਖ ਕਾ, ਧਰਮ ਕੇ ਰਥਵਾਹ। ਧਰਮ ਚਲਾਉਂਦਾ ਹੈ ਤੇ ਸੰਤੋਖ ਦਾ ਰਥ ਹੈ।